ਖਾਸ ਕਰਕੇ ਜਦੋਂ ਆਪਣੇ ਪੰਜਾਬ ਦੇ ਪਹਾੜਾਂ ਦੇ ਰਸਤਿਆਂ ਦੇ ਵਿੱਚੋਂ ਦੀ ਮੈਂ ਜਾਂਦਾ ਆ ਤਾਂ ਬਹੁਤ ਵਧੀਆ ਲੱਗਦਾ ਆ, ਇੱਕ ਆਪਣਾਪਨ ਮਹਿਸੂਸ ਹੁੰਦਾ ਆ। ਲਓ ਜੀ, ਆਹ ਦੇਖੋ, ਆਹ ਕੜੀ ਪੱਤਾ ਤੋੜਿਆ ਮੈਂ ਪਹਾੜਾਂ ਵਿੱਚੋਂ। ਆਹ ਦੇਖੋ, ਤੁਸੀਂ ਦੇਖ ਪਾ ਰਹੇ ਹੋ, ਮੈਂ ਕੜੀ ਪੱਤਾ ਤੋੜਿਆ ਤੇ ਇਹਨੂੰ ਲੱਗਾ ਖਾਣ। ਅਮੇਜ਼ਿੰਗ। ਪਹਾੜ ਦੇ ਕੋਨੇ ਤੇ ਖੜਾ ਆ, ਆ ਘਾਟੀ ਦੇ ਵਿੱਚ ਹੀ ਵਸਿਆ ਹੋਇਆ ਇਹ ਪਿੰਡ ਆ। ਮੈਨੂੰ ਕੋਈ ਨਹੀਂ ਦਿਖਿਆ ਇੱਥੇ। ਉਹ ਇੱਕ ਗੁੜੀਆ ਹੁਣ ਦਿਖੀ ਮੈਨੂੰ, ਉਹ ਦੇਖੋ, ਉਹ ਦੋ ਬੱਚੇ ਦਿਖੇ ਮੈਨੂੰ, ਉਹ ਦੇਖੋ। ਯਾਰ ਤੁਸੀਂ ਕੁਝ ਖਾਂਦੇ ਨਹੀਂ? ਪੰਜਾਬ ਦੇ ਨਹੀਂ ਹੈਗੇ ਤੁਸੀਂ?
ਪੰਜਾਬ ਦੇ ਹੀ ਆ ਭਾਈ।
ਤੇ ਫਿਰ ਖਾਓ ਫੇ ਕੁਛ। ਅੱਛਾ, ਇਹਨੂੰ ਤੁਸੀਂ ਕਹਿੰਦੇ ਆ ਮੰਦਰਾ, ਤੇ ਇਹਨੂੰ ਕੀ ਕਹਿੰਦੇ ਆ ਜਿਹੜੇ ਆਪਣੇ?
ਇਹ ਮਿੱਠਾ ਸਲੂਣਾ।
ਮਿੱਠਾ ਸਲੂਣਾ।
ਸਲੂਣਾ ਜੀ।
ਲਓ ਜੀ, ਜਦੋਂ ਦਾ ਮੈਂ ਮਲੋਟ ਤੋਂ ਚੱਲਿਆ ਆ, ਇੱਥੇ ਇੱਕ ਘਰ ਦਿਖਿਆ ਮੈਨੂੰ ਆ ਕੇ। ਮਾਣੀ ਦਾ ਮੈਨੂੰ ਕਦੀ ਕਦੀ ਖਾਣ ਦਾ ਮੌਕਾ ਮਿਲਦਾ। ਚਲੋ ਠੀਕ ਹੈ ਜੀ, ਬਹੁਤ ਚੰਗਾ, ਬਹੁਤ ਸੋਹਣਾ ਲੱਗਾ ਜੀ ਤੁਹਾਨੂੰ ਮਿਲ ਕੇ ਸਾਰਿਆਂ ਨਾਲ। ਕਦੀ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ ਉੱਦਾਂ ਦੁਬਾਰਾ। ਮੈਂ ਗੱਲ ਕਰਦਾ, ਇੰਨੇ ਜਾਣੇ ਇਕੱਠਿਆਂ ਨੇ, ਕਿਤੇ ਤੁਸੀਂ ਇਕੱਲੇ ਮਿਲ ਪਏ ਮਿਲ ਪਏ ਵੱਖਰੀ ਗੱਲ ਆ। ਇਹਦਾ ਮਤਲਬ ਹੈ ਕਿ ਵੀ ਬਹੁਤ ਸਾਰਾ ਵਧੀਆ ਸ਼ਹਿਦ ਇੱਥੋਂ ਜਾਂਦਾ ਹੋਏਗਾ ਕਿਤੇ, ਜ਼ਰੂਰ ਐਕਸਪੋਰਟ ਹੁੰਦਾ ਹੋਏਗਾ, ਤੇ ਸਾਨੂੰ ਥੱਲੇ ਨਿਚਲੇ ਇਲਾਕਿਆਂ ਦੇ ਵਿੱਚ ਓਰੀਜਨਲ ਸ਼ਹਿਦ ਨਹੀਂ ਮਿਲਦਾ। ਦੱਸੋ, ਇੱਥੇ ਕਿਸੇ ਦਿਨ ਟਰੈਕਿੰਗ ਕਰਨ ਨੂੰ ਆਵੇ ਬੰਦਾ, ਪੰਜ ਸੱਤ ਬੰਦੇ ਹੋਣ, ਤੇ ਮੈਂ ਕਿਹਾ ਰੂਹ ਖੁਸ਼ ਹੋ ਜਾਏਗੀ। ਦੇਖੋ, ਆਹ ਦੇਖੋ ਤਾਂ ਇੱਥੋਂ ਭਰਾ ਜੀ ਕਹਿ ਰਹੇ ਸੀਗੇ ਵੀ ਆਹ ਸਲੈਬ ਤੋਂ ਟੱਪ ਕੇ ਅੱਗੇ ਉਹ ਰਸਤਾ ਚਾਲੂ ਹੁੰਦਾ ਉਹ। ਚਲੋ ਦੇਖਦੇ ਹਾਂ ਕਿ ਕਿਹੜਾ ਜਾਂਦਾ ਅੱਗੇ ਨੂੰ ਰਸਤਾ ਕੋਟ ਪਟਿਆਲ ਨੂੰ। ਆਹ ਆਇਆ ਜੀ ਰਸਤਾ ਮੈਨੂੰ ਲੱਗਦਾ, ਆਹ ਦੇ। ਵਾਓ, ਕਿਆ ਬਾਤਾਂ ਜੀ, ਕਿਆ ਬਾਤਾਂ। ਪਹਿਲੀ ਵਾਰੀ ਇੱਧਰ ਦੀ ਜਾ ਰਿਹਾ ਮੈਂ। ਆਹ ਦੇਖੋ, ਵਾਹ, ਇਹ ਉਹੀ ਖੱਡ ਆ ਜਿਹੜੀ ਇੱਧਰੋਂ ਆ ਰਹੀ ਆ। ਆਹ ਦੇਖੋ, ਇੱਥੋਂ ਲੰਘ ਰਹੀ ਆ। ਵਾਹ, ਲਓ ਜੀ ਦੇਖੋ, ਆਹ ਦੇਖੋ, ਇਸ ਖੱਡ ਦੀ ਹੀ ਮੈਂ ਗੱਲ ਕਰ ਰਿਹਾ ਸੀਗਾ। ਜਿੱਦਾਂ ਇਹ ਪਾਣੀ ਦਾ ਸੋਰਸ ਹੈ, ਇਸ ਪਾਣੀ ਨੂੰ ਫਿਲਟਰ ਕਰਕੇ ਯੂਜ਼ ਕੀਤਾ ਜਾ ਸਕਦਾ ਆ। ਤੇ ਦੇਖੋ ਆਸ-ਪਾਸ ਦੇ ਨਜ਼ਾਰੇ ਦੇਖੋ, ਪਹਾੜਾਂ ਦੇ ਵਿੱਚੋਂ ਦੀ ਰਸਤਾ ਜਾ ਰਿਹਾ ਇਹ, ਤਰ੍ਹਾਂ ਤਰ੍ਹਾਂ ਦੀ ਜੰਗਲੀ ਬੂਟੀ, ਜੰਗਲੀ ਪੇੜ ਪੌਦਿਆਂ ਦੇ ਵਿੱਚੋਂ ਦੀ ਹੁੰਦਾ ਹੋਇਆ ਜਾ ਰਿਹਾ ਮੈਂ।
ਤੇ ਕੁਝ ਕੁਝ ਮੇਰੀ ਪਛਾਣ ਚ ਆ ਰਹੇ ਆ ਬੂਟੇ, ਕੜੀ ਪੱਤਾ ਆ ਤੇ ਇਸ ਤੋਂ ਬਾਅਦ ਬੇਰੀਆਂ ਆ ਤੇ ਉਸ ਤੋਂ ਬਾਅਦ ਕੁਝ ਕੁ ਬੂਟੀ ਲੱਗ ਰਹੀ ਜਿਹਨੂੰ ਕਿ ਆਪਾਂ ਚੁੜੈਲ ਬੂਟੀ ਵੀ ਕਹਿੰਦੇ ਆ। ਇਸ ਏਰੀਏ 'ਚ ਬਹੁਤ ਪਾਈ ਜਾਂਦੀ ਚੁੜੈਲ ਬੂਟੀ। ਕੜੀ ਪੱਤਾ ਬਹੁਤ ਜ਼ਿਆਦਾ ਆ ਇਸ ਇਲਾਕੇ ਵਿੱਚ, ਬਹੁਤ ਜ਼ਿਆਦਾ। ਆਹ ਦੇਖੋ, ਤੇ ਆਹ ਜਿਹੜੇ ਸ਼ਾਇਦ ਤੁਹਾਨੂੰ ਦਿਖ ਰਹੇ ਹੁਣ ਫੁੱਲ ਲੱਗੇ ਆ, ਉਹ ਚੁੜੈਲ ਬੂਟੀ ਆ। ਆਹ ਦੇਖੋ ਕੜੀ ਪੱਤਾ ਕਿੰਨਾ ਆ, ਬੱਲੇ ਬੱਲੇ ਬੱਲੇ, ਕੜੀ ਪੱਤਿਆਂ ਨਾਲ ਭਰੇ ਪਏ ਨੇ ਪਹਾੜ ਇਹ। ਕਿੰਨਾ ਸੋਹਣਾ ਦ੍ਰਿਸ਼ ਪ੍ਰਦਾਨ ਕਰਦੇ ਦੇਖੋ ਪੌਦੇ, ਵਾਹ ਜੀ ਵਾਹ। ਖਾਸ ਕਰਕੇ ਜਦੋਂ ਆਪਣੇ ਪੰਜਾਬ ਦੇ ਪਹਾੜਾਂ ਦੇ ਰਸਤਿਆਂ ਦੇ ਵਿੱਚੋਂ ਦੀ ਮੈਂ ਜਾਂਦਾ ਆ ਤਾਂ ਬਹੁਤ ਵਧੀਆ ਲੱਗਦਾ ਆ, ਇੱਕ ਆਪਣਾਪਨ ਮਹਿਸੂਸ ਹੁੰਦਾ ਆ। ਮੈਂ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਆ ਕਿ ਵੀ ਇਹ ਪਹਾੜਾਂ ਦੇ ਵਿੱਚੋਂ ਮੈਨੂੰ ਬਹੁਤ ਹੀ ਵਧੀਆ ਇੱਕ ਤਰ੍ਹਾਂ ਨਾਲ ਐਨਰਜੀ ਮਿਲਦੀ ਆ। ਤੇ ਮੈਂ ਜਦੋਂ ਆ ਰਿਹਾ ਸੀਗਾ ਹੁਣ ਸਵੇਰੇ ਮਾਰਨਿੰਗ ਵਿੱਚ ਜਦੋਂ ਆ ਰਿਹਾ ਸੀ ਤਾਂ ਮੈਂ ਬਹੁਤ ਇੱਕ ਤਰੀਕੇ ਨਾਲ ਸੈਡ ਜਿਹਾ ਮਹਿਸੂਸ ਕਰ ਰਿਹਾ ਸੀ, ਸੁਸਤੀ ਬਹੁਤ ਪਈ ਹੋਈ ਸੀ। ਪਰ ਜਿਉਂ-ਜਿਉਂ ਮੈਂ ਪਹਾੜਾਂ ਵਿੱਚ ਇੱਥੇ ਆਇਆ, ਕੁਝ ਕੁ ਲੋਕਾਂ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਜਿਵੇਂ ਹੀ ਮੈਨੂੰ ਜਿੱਦਾਂ ਪੇੜ ਪੌਦਿਆਂ ਦੀ ਖੁਸ਼ਬੂ ਆਈ ਤੇ ਮੈਨੂੰ ਬਹੁਤ ਹੀ ਵਧੀਆ ਲੱਗਾ, ਮਤਲਬ ਮੇਰਾ ਮਨ ਰੂਹ ਖੁਸ਼ ਹੋ ਗਈ ਤੇ ਬਿਲਕੁਲ ਹੀ ਮਤਲਬ ਜਿਹਨੂੰ ਕਹਿ ਸਕਦੇ ਹਾਂ ਵੀ ਸੁਸਤੀ ਵਗੈਰਾ ਤਾਂ ਦੌੜ ਹੀ ਗਈ ਜਿੱਦਾਂ ਕਿਤੇ, ਕਿਉਂਕਿ ਇੱਥੇ ਜੜੀਆਂ ਬੂਟੀਆਂ ਦੀ ਜਿਹੜੀ ਖੁਸ਼ਬੂ ਆਉਂਦੀ ਆ, ਜੜੀਆਂ ਬੂਟੀਆਂ ਦੀ ਖੁਸ਼ਬੂ ਦੇ ਨਾਲ ਹੀ ਤੁਹਾਡਾ ਰੂਹ ਨੂੰ ਖੇੜਾ ਆ ਜਾਂਦਾ, ਤੁਸੀਂ ਰਿਫਰੈਸ਼ ਫੀਲ ਕਰਦੇ ਆ। ਚਲੋ ਮੇਰੇ ਨਾਲ ਬਣੇ ਰਹੋ ਤੇ ਤੁਹਾਨੂੰ ਅੱਗੇ ਹੋਰ ਵੀ ਜਿੱਦਾਂ ਪਹੁੰਚਾਂਗੇ ਕੋਟ ਪਟਿਆਲ ਜਗ੍ਹਾ ਤੇ, ਜੋ ਵੀ ਰਸਤੇ ਵਿੱਚ ਹੁਣ ਇੱਥੇ ਕੋਈ ਪਿੰਡ ਆਏਗਾ ਨਾ, ਮੈਂ ਉੱਥੇ ਜ਼ਰੂਰ ਦਿਖਾਵਾਂਗਾ ਕਿਹੜਾ ਪਿੰਡ ਆ ਇਹ, ਤੇ ਮੈਨੂੰ ਜ਼ਰੂਰ ਦੱਸਿਓ ਕਿਹਦਾ ਪਿੰਡ ਆ ਜੇ ਕੋਈ ਇਸ ਜਗ੍ਹਾ ਤੇ ਰਹਿ ਰਿਹਾ। ਜਿੱਦਾਂ ਹੁਣ ਮੈਗਰੋਵਾਲ ਤੋਂ ਹੁੰਦਾ ਆਇਆ ਮੈਂ ਮਲੋਟ, ਤੇ ਕੋਈ ਵੀ ਮਲੋਟ ਤੋਂ ਹੋਵੇ ਤੇ ਮੈਨੂੰ ਜ਼ਰੂਰ ਦੱਸੇ। ਆਹ ਦੇਖੋ ਜੀ, ਆਹ ਦੇਖੋ, ਤੁਹਾਨੂੰ ਮੈਂ ਦਿਖਾਵਾਂ। ਇੱਕ ਟਾਵਰ ਦੇ ਕੋਲ ਰੁਕਿਆ ਸੀ ਮਲੋਟ ਵਿੱਚ, ਉਹ ਦੇਖੋ ਸਾਹਮਣੇ ਤੁਹਾਨੂੰ ਦਿਖਾ ਰਿਹਾ ਹੋਏ, ਉਹ ਦੇਖੋ, ਕਿਆ ਬਾਤ ਆ, ਮੋਰਾਂ ਦੀ ਆਵਾਜ਼ ਆ ਰਹੀ ਆ। ਤੁਹਾਨੂੰ ਮੈਂ ਇਸ ਜਗ੍ਹਾ ਤੇ ਦਿਖਾਉਣਾ, ਦੇਖੋ ਇਸ ਸਾਈਡ ਵੱਲੋਂ ਆਇਆ ਮੈਂ ਮਲੋਟ ਤੋਂ, ਮੈਗਰੋਵਾਲ ਤੋਂ ਹੁੰਦਾ ਹੋਇਆ, ਤੇ ਇੱਧਰ ਨੂੰ ਜਾਵਾਂਗਾ ਮੈਂ ਹੁਣ ਅੱਗੇ। ਕੁਝ ਤੁਹਾਨੂੰ ਹੋਰ ਜਿੱਦਾਂ ਕੁਝ ਨਜ਼ਾਰੇ ਦਿਖਦੇ ਆ, ਕੁਦਰਤੀ ਨਜ਼ਾਰੇ ਦਿਖਦੇ ਆ ਤੇ ਤੁਹਾਨੂੰ ਜ਼ਰੂਰ ਦਿਖਾਵਾਂਗਾ। ਤੇ ਚਲੋ ਬਣੇ ਰਹੋ ਮੇਰੇ ਨਾਲ, ਆ ਜਾਓ। ਯਾਰ ਅਮੇਜ਼ਿੰਗ, ਇੰਨਾ ਸੋਹਣਾ ਇਲਾਕਾ ਪੰਜਾਬ ਦਾ, ਵਾਓ। ਕੋਈ ਕਹਿ ਸਕਦਾ ਪੰਜਾਬ ਆ? ਨੋ, ਨੈਵਰ। ਦੇਖੋ ਅਮੇਜ਼ਿੰਗ, ਵਾਹ ਜੀ ਵਾਹ। ਮੈਂ ਕਿਹਾ ਜ਼ਿੰਦਗੀ ਦਾ ਆਨੰਦ ਆ ਗਿਆ ਆ ਕੇ ਇੱਥੇ, ਵਾਓ।
ਵਾਹ ਜੀ ਵਾਹ, ਕਿਆ ਬਾਤਾਂ। ਮੈਂ ਜਦੋਂ ਵੀ ਪੰਜਾਬ ਦੇ ਕੋਈ ਇੱਦਾਂ ਦੇ ਨਵੇਂ ਰਸਤੇ 'ਚ ਜਾਂਦਾ ਨਾ, ਮੈਨੂੰ ਇੱਕ ਅਲੱਗ ਹੀ ਦੁਨੀਆ ਦਿਖਦੀ ਆ। ਮੈਂ ਪਹਿਲੀ ਵਾਰੀ ਪਹਿਲੀ ਵਾਰੀ ਇਸ ਰਸਤੇ 'ਤੇ ਆਇਆ, ਇੰਨਾ ਕੜੀ ਪੱਤਾ ਲੱਗਾ ਹੋਇਆ ਇੱਥੇ, ਅਮੇਜ਼ਿੰਗ। ਤੇ ਆਹ ਦੇਖੋ, ਕੋਈ ਕਹਿ ਸਕਦਾ ਪੰਜਾਬ ਆ ਲਾ, ਵਾਓ, ਕਿੰਨਾ ਵਧੀਆ ਮਤਲਬ ਦ੍ਰਿਸ਼ ਪ੍ਰਦਾਨ ਕਰਦੇ ਜਿਹੜੇ ਆਲੇ ਦੁਆਲੇ ਰੁੱਖ ਲੱਗੇ ਹੋਏ ਆ। ਵਾਹ ਜੀ ਵਾਹ, ਕਿੰਨੀ ਜ਼ਿਆਦਾ ਮੱਖੀ ਰੱਖੀ ਹੋਈ ਆ ਇੱਥੇ, ਸ਼ਹਿਦ ਦੀ ਮੱਖੀ ਜਿਹੜੀ ਆ, ਕਿੰਨੇ ਬਾਕਸ ਰੱਖੇ ਹੋਏ ਆਲੇ ਦੁਆਲੇ ਦੇਖੋ। ਆਪਾਂ ਸ਼ਹਿਦ ਉੱਦਾਂ ਮੈਂ ਸੋਚਦਾ ਆ ਤਾਈਓ ਮੱਖੀਆਂ ਥੱਲੇ ਨਹੀਂ ਹੈਗੀਆਂ, ਤਾਈਓ ਮੱਖੀਆਂ ਥੱਲੇ ਨਹੀਂ ਹੈਗੀਆਂ। ਬਹੁਤ ਮੱਖੀਆਂ ਰੱਖੀਆਂ ਜੀ ਇੱਥੇ ਲੋਕਾਂ ਨੇ, ਬਹੁਤ ਜ਼ਿਆਦਾ। ਆਪਣੇ ਪੰਜਾਬ ਦੇ ਇਹ ਇਲਾਕੇ ਦੇਖੋ ਆ ਕੇ ਜ਼ਰੂਰ। ਮੈਂ ਸਾਰੇ ਪੰਜਾਬੀਆਂ ਨੂੰ ਰਿਕੁਐਸਟ ਕਰਦਾ ਆ ਕਿ ਪਲੀਜ਼ ਇਹ ਇਲਾਕੇ ਜ਼ਰੂਰ ਦੇਖੋ ਆ ਕੇ, ਰੂਹ ਖੁਸ਼ ਹੋ ਜਾਏਗੀ ਤੁਹਾਡੀ ਰੂਹ। ਦੇਖੋ ਵਾਹ। ਆ ਮੈਨੂੰ ਨਾਲੇ ਪੇੜ ਦੱਸਿਓ ਕਿਹੜੇ ਆ ਜਿਹੜੇ ਆ ਸੁੱਕੇ ਸੁੱਕੇ ਜਿਹੇ ਖੜੇ ਆ, ਉੱਦਾਂ ਹੁਣ ਪੱਤੇ ਆ ਰਹੇ ਕਿਤੇ ਕਿਤੇ ਵਿੱਚ, ਇਹ ਕਾਹਦੇ ਪੇੜ ਆ ਮੈਨੂੰ ਜ਼ਰੂਰ ਦੱਸਿਓ। ਚਲੋ ਥੋੜਾ ਜਿਹਾ ਕੜੀ ਪੱਤਾ ਖਾ ਲਈਏ। ਲਓ ਜੀ, ਆਹ ਦੇਖੋ, ਆ ਕੜੀ ਪੱਤਾ ਤੋੜਿਆ ਮੈਂ ਪਹਾੜਾਂ ਵਿੱਚੋਂ। ਆ ਦੇਖੋ, ਤੁਸੀਂ ਦੇਖ ਪਾ ਰਹੇ ਹੋ, ਮੈਂ ਕੜੀ ਪੱਤਾ ਤੋੜਿਆ ਤੇ ਇਹਨੂੰ ਲੱਗਾ ਖਾਣ। ਹੂੰ ਅਮੇਜ਼ਿੰਗ। ਦੇਖੋ ਜੀ ਕਿੰਨਾ ਬਾਂਸ ਆ, ਕੜੀ ਪੱਤਾ ਬਹੁਤ ਸਵਾਦ ਆ। ਇੱਥੇ ਕਿਸੇ ਦਿਨ ਟਰੈਕਿੰਗ ਕਰਨ ਨੂੰ ਆਵੇ ਬੰਦਾ, ਪੰਜ ਸੱਤ ਬੰਦੇ ਹੋਣ ਤੇ ਮੈਂ ਕਿਹਾ ਰੂਹ ਖੁਸ਼ ਹੋ ਜਾਏਗੀ। ਦੇਖੋ ਆਹ ਦੇਖੋ ਤਾਂ, ਵਾਓ। ਮੈਂ ਪੂਰਾ ਦਿਨ ਇੱਥੇ ਸਪੈਂਡ ਕਰਨਾ ਕਿਸੇ ਦਿਨ ਆ ਕੇ। ਮੈਂ ਤਾਂ ਸਾਰੇ ਆਪਣੇ ਵਿਊਅਰਸ ਨੂੰ ਵੀ ਕਹਿੰਦਾ ਆ, ਇੱਕ ਪੂਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਸਪੈਂਡ ਕਰੋ। ਵਾਹ ਜੀ ਵਾਹ। ਯਾਰ ਭਾਜੀ, ਇਸ ਇਹਨਾਂ ਪਹਾੜੀ ਰਸਤਿਆਂ ਦੇ ਵਿੱਚ ਤੁਹਾਨੂੰ ਕੋਈ ਖਤਰਾ ਵੀ ਹੈ ਨਹੀਂ। ਇਹ ਛੋਟੇ ਪਹਾੜ ਆ, ਲੋਅਰ ਸ਼ਿਵਾਲਿਕ ਦੇ ਪਹਾੜ ਆ, ਤੇ ਇੱਥੇ ਕੋਈ ਵੀ ਲੈਂਡ ਸਲਾਈਡਿੰਗ ਦਾ ਖਤਰਾ ਨਹੀਂ ਹੈਗਾ। ਆ ਦੇਖੋ ਕਿੱਦਾਂ ਰੱਖੀਆਂ ਹੋਈਆਂ ਆ ਮਧੂਮੱਖੀਆਂ, ਤੇ ਇਹਦਾ ਮਤਲਬ ਹੈ ਕਿ ਵੀ ਬਹੁਤ ਸਾਰਾ ਵਧੀਆ ਸ਼ਹਿਦ ਇੱਥੋਂ ਜਾਂਦਾ ਹੋਏਗਾ ਕਿਤੇ, ਜ਼ਰੂਰ ਐਕਸਪੋਰਟ ਹੁੰਦਾ ਹੋਏਗਾ। ਤੇ ਸਾਨੂੰ ਥੱਲੇ ਨਿਚਲੇ ਇਲਾਕਿਆਂ ਦੇ ਵਿੱਚ ਓਰੀਜਨਲ ਸ਼ਹਿਦ ਨਹੀਂ ਮਿਲਦਾ। ਦੱਸੋ, ਮੈਂ ਤਾਂ ਉੱਦਾਂ ਸਾਰਿਆਂ ਨੂੰ ਸੁਜੈਸਟ ਕਰਦਾ ਆ, ਵੈਸੇ ਇੱਥੇ ਕੋਸ਼ਿਸ਼ ਵੀ ਕਰਾਂਗਾ ਕਿਸੇ ਨੂੰ ਪੁੱਛਣ ਦੀ ਕਿ ਸ਼ਹਿਦ ਜੇ ਇੱਥੋਂ ਲੈਣਾ ਹੋਵੇ ਤਾਂ ਕਿੱਥੋਂ ਮਿਲੇਗਾ, ਮਤਲਬ ਕਿ ਲਾਈਵ, ਮਤਲਬ ਕਿ ਵੀ ਨਾਲ ਦੇ ਨਾਲ ਹੀ ਜਿਹੜੇ ਇੱਥੋਂ ਕੱਢਦੇ ਆ ਸ਼ਹਿਦ, ਤੇ ਕਿੱਥੋਂ ਮਿਲੇਗਾ ਸ਼ਹਿਦ, ਕਿਉਂਕਿ ਥੱਲੇ ਦੇ ਸ਼ਹਿਦ ਜਦੋਂ ਆਪਾਂ ਲੈਂਦੇ ਆ ਕਿਤੇ ਲੋਅਰ ਇਲਾਕਿਆਂ ਦੇ ਵਿੱਚ, ਸਾਨੂੰ ਪਤਾ ਹੀ ਨਹੀਂ ਹੁੰਦਾ ਵੀ ਇਹ ਸ਼ਹਿਦ ਕਿੱਦਾਂ ਦਾ ਆ। ਬਾਂਸ ਕਿੰਨਾ ਜੀ ਦੇਖੋ, ਵਾਓ, ਬਾਂਸ ਹੀ ਬਾਂਸ ਹੈ। ਲਓ ਜੀ, ਇੱਕ ਹੋਰ ਆ ਗਏ ਬ੍ਰਿਜ, ਮਤਲਬ ਪੁਲੀ। ਇੱਕ ਵਾਰੀ ਜ਼ਰੂਰ ਆਓ ਇਸ ਰਸਤੇ ਤੇ। ਮੈਂ ਸਾਰੇ ਵਿਊਅਰਸ ਨੂੰ ਰਿਕੁਐਸਟ ਕਰਦਾ ਆ, ਜਦੋਂ ਦਿਲ ਕਰਦਾ ਹਿਮਾਚਲ, ਜੰਮੂ, ਕਸ਼ਮੀਰ, ਲੇਹ ਲਦਾਖ, ਕਿਤੇ ਵੀ ਉੱਤਰਾਖੰਡ 'ਚ ਜਾਣ ਨੂੰ, ਤਾਂ ਤੁਹਾਡੇ ਕੋਲ ਬਜਟ ਨਹੀਂ ਹੈ, ਟਾਈਮ ਨਹੀਂ ਹੈ, ਤਾਂ ਪੰਜਾਬ ਦੇ ਇਸ ਇਲਾਕੇ ਵਿੱਚ ਆ ਜਾਓ। ਦੋ ਦਿਨ ਰਹੋ ਇੱਥੇ, ਇੱਕ ਦਿਨ ਰਹੋ, ਵਨ ਡੇ ਟ੍ਰਿਪ ਰੱਖੋ, ਤਾਂ ਤੁਹਾਨੂੰ ਬਹੁਤ ਖੁਸ਼ੀ ਹੋਏਗੀ ਮਹਿਸੂਸ। ਮਜ਼ਾ ਆ ਗਿਆ, ਮੇਰੇ ਕੋਲ ਸ਼ਬਦ ਨਹੀਂ ਹੈਗੇ। ਮੈਂ ਇੰਨਾ ਜ਼ਿਆਦਾ ਮਤਲਬ ਖੁਸ਼ ਨਸੀਬ ਮਹਿਸੂਸ ਕਰ ਰਿਹਾ ਹਾਂ ਇਸ ਵੇਲੇ, ਮੈਂ ਕਿਸੇ ਨੂੰ ਐਕਸਪ੍ਰੈਸ ਨਹੀਂ ਕਰਕੇ ਦੱਸ ਸਕਦਾ, ਮੇਰੇ ਕੋਲ ਵਰਡਸ ਨਹੀਂ ਹੈਗੇ। ਜੈ ਬਾਬਾ ਬਾਲਕ ਨਾਥ ਜੀ, ਜੈ ਬਾਬਾ ਭਰਥਰੀ ਨਾਥ ਜੀ। ਮੰਦਰ ਠੰਡੀ ਚੋਈ, ਪਿੰਡ ਪਟਿਆਲ। ਲਓ ਜੀ, ਜਦੋਂ ਦਾ ਮੈਂ ਮਲੋਟ ਤੋਂ ਚੱਲਿਆ ਆ, ਇੱਥੇ ਇੱਕ ਘਰ ਦਿਖਿਆ ਮੈਨੂੰ ਆ ਕੇ, ਤੇ ਦੇਖਦੇ ਆ ਇਹ ਕਿਹੜੀ ਜਗ੍ਹਾ ਆ। ਇੱਕ ਦੋ ਘਰ ਹੀ ਲੱਗਦੇ ਮੈਨੂੰ ਇੱਥੇ। ਲਓ ਜੀ, ਬਿਲਕੁਲ ਇੱਕ ਅੱਧਾ ਘਰ ਨਹੀਂ, ਅੱਗੇ ਵੀ ਹੈਗੇ ਘਰ। ਲਓ ਜੀ, ਮੈਨੂੰ ਲੱਗਦਾ ਇੱਥੇ ਕੋਈ ਫੰਕਸ਼ਨ ਵਗੈਰਾ ਆ। ਹੂੰ ਦੇਖੋ ਤਾਂ ਪੰਜਾਬ ਦੀਆਂ ਗੱਡੀਆਂ ਸਾਰੀਆਂ। ਯਾਰ ਗੱਡੀਆਂ ਹੀ ਖੜੀਆਂ ਆ, ਕੋਈ ਬੰਦਾ ਦੀਦਾ ਹੀ ਨਹੀਂ। ਦੇਖੋ ਜੀ, ਇਹ ਪੰਜਾਬ ਦਾ ਇਲਾਕਾ ਆ ਤੇ ਕੋਈ ਕਹਿ ਸਕਦਾ ਪੰਜਾਬ ਆ। ਦੇਖੋ, ਮੈਨੂੰ ਕੋਈ ਨਹੀਂ ਦਿਖਿਆ ਇੱਥੇ। ਉਹ ਇੱਕ ਗੁੜੀਆ ਹੁਣ ਦਿਖੀ ਮੈਨੂੰ, ਉਹ ਦੇਖੋ, ਉਹ ਦੋ ਬੱਚੇ ਦਿਖੇ ਮੈਨੂੰ, ਉਹ ਦੇਖੋ। ਬਸ ਹੋਰ ਗੱਡੀਆਂ ਹੀ ਗੱਡੀਆਂ ਦਿਖੀਆਂ, ਇੱਕ ਗੱਡੀ ਜਾਂਦੀ ਦਿਖੀ ਆ। ਆ ਗੱਡੀਆਂ ਹੀ ਗੱਡੀਆਂ ਮਤਲਬ ਖੜੀਆਂ ਹੋਈਆਂ ਇੱਥੇ ਬਸ। ਤੇ ਆਹ ਦੇਖੋ ਕਿੰਨਾ ਸੋਹਣਾ ਇੱਕ ਘਾਟੀ ਦੇ ਵਿੱਚ ਵਸਿਆ ਹੋਇਆ ਪਿੰਡ ਆ ਇਹ। ਮੈਨੂੰ ਪਿੰਡ ਦਾ ਨਾਮ ਨਹੀਂ ਪਤਾ, ਜੇ ਕਿਸੇ ਨੂੰ ਪਤਾ ਹੋਊਗਾ ਤਾਂ ਜ਼ਰੂਰ ਦੱਸਿਓ ਮੈਨੂੰ ਪਿੰਡ ਦਾ ਨਾਮ ਕੀ ਆ। ਦੇਖੋ, ਲਓ ਜੀ, ਮਲੋਟ ਵੱਲੋਂ ਆਇਆ ਮੈਂ। ਮਲੋਟ ਤੋਂ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਜਿਹੜਾ ਮਲੋਟ ਆ, ਕੰਢੀ ਦੇ ਇਲਾਕੇ, ਉੱਧਰੋਂ ਇੱਧਰੋਂ ਆਇਆ ਮੈਂ ਤੇ ਇੱਧਰ ਆਉਂਦੇ ਹੋਏ ਪਹਿਲਾ ਪਿੰਡ ਪਿਆ ਇਹ। ਹੁਣ ਪਿੰਡ ਦਾ ਨਾਮ ਨਹੀਂ ਪਤਾ ਕਿਹੜਾ ਆ। ਆਹ ਦੇਖੋ, ਸਰਪ੍ਰਾਈਜ਼ਿੰਗ, ਆਹ ਦੇਖੋ ਤਾਂ ਅਮੇਜ਼ਿੰਗ। ਆ ਬਿਲਕੁਲ ਜਿੱਦਾਂ ਪਹਾੜ ਦੇ ਕੋਨੇ ਤੇ ਖੜਾ ਆ, ਆ ਘਾਟੀ ਦੇ ਵਿੱਚ ਹੀ ਵਸਿਆ ਹੋਇਆ ਇਹ ਪਿੰਡ ਆ। ਤੇ ਚਲੋ ਅੱਗੇ ਚੱਲਦੇ ਆ, ਦੇਖਦੇ ਆ। ਸਤਿ ਸ਼੍ਰੀ ਅਕਾਲ ਜੀ। ਇਹ ਕਿਹੜਾ ਪਿੰਡ ਆ ਜੀ?
ਕੋਟ ਪਟਿਆਲ।
ਨਹੀਂ, ਕੋਟ ਪਟਿਆਲ ਤਾਂ ਦੋ ਪਿੰਡ ਆ, ਇਹ ਪਟਿਆਲ ਆ?
ਹਾਂਜੀ, ਮਹੱਲਾ ਹੈ, ਮਹੱਲਾ ਹੈ ਬਾੜਾ।
ਬਾੜਾ ਬੱਲਾ।
ਬਾੜਾ।
ਹਾਂਜੀ, ਪਟਿਆਲ ਪਿੰਡ ਹੈ।
ਅੱਛਾ ਜੀ।
ਕੋਟ ਉੱਪਰ ਜਾ ਕੇ ਅੱਗੇ।
ਇਹ ਜਿਹੜਾ ਮੇਨ ਰੋਡ ਜਾਂਦੀ ਆ, ਇਹ ਕੋਟ ਆ, ਉੱਥੇ ਜਾਂਦਾ ਹੈ ਨਾ।
ਹਾਂਜੀ, ਮੇਨ ਜਾਂਦਾ ਰੋਡ। ਹਾਂਜੀ।
ਤੇ ਕੋਟ ਨੂੰ ਤਾਂ ਰਸਤਾ ਹੀ ਕੱਚਾ ਹੈ ਜੀ। ਅੱਛਾ, ਕੋਟ ਉੱਪਰ ਜਿਹੜਾ ਉੱਪਰ ਆ, ਉੱਪਰਲਾ ਕੋਟ ਆ।
ਹਾਂਜੀ, ਉੱਪਰਲਾ ਕੋਟ।
ਠੀਕ ਆ, ਉੱਪਰਲੇ ਕੋਟ ਨੂੰ ਜਾਂਦਾ ਰਸਤਾ ਇਹ। ਤੇ ਮੈਨੂੰ ਕੋਈ ਦਿਖਿਆ ਹੀ ਨਹੀਂ ਇੱਥੇ ਆਇਆ ਮੈਂ, ਕਿੱਥੇ ਆ ਸਾਰੇ ਬੰਦੇ?
ਹਾਂਜੀ, ਅੱਜ ਇੱਥੇ ਨਾ ਸਾਡੇ ਬਾਬਾ ਬਾਲਕ ਨਾਥ ਮੰਦਿਰ ਉੱਪਰ ਭੰਡਾਰਾ ਏ, ਇੱਧਰੋਂ ਸਿੱਧੇ ਜਾ ਕੇ ਮੇਨ ਸੜਕ ਤੇ।
ਅੱਛਾ, ਤੇ ਗੱਡੀਆਂ ਇੱਥੇ ਖੜੀਆਂ ਆ ਇਹ ਮਹੱਲੇ ਦੀ?
ਇਹ ਗੱਡੀਆਂ ਇਹ ਸਭ ਮਹੱਲੇ ਦੀਆਂ, ਮਤਲਬ ਘਰਾਂ ਦੀਆਂ, ਬਾਹਰੋਂ ਵੀ ਆਏ ਕੁਛ ਗੈਸਟ।
ਅੱਛਾ ਜੀ, ਅੱਛਾ ਅੱਛਾ, ਠੀਕ ਆ ਜੀ। ਬਾਕੀ ਸਹੂਲਤਾਂ ਵਗੈਰਾ ਹੈ ਸਾਰੀਆਂ ਇੱਥੇ?
ਨਹੀਂ ਆਉਣ ਜਾਣ ਨਹੀਂ ਜੀ, ਸਹੂਲਤ ਦੀ ਥੋੜ੍ਹੀ ਕਮੀ ਹੈ।
ਹਾਂਜੀ, ਜਿੱਦਾਂ ਕਿ
ਹਾਂਜੀ, ਬੱਸ ਇੱਕੋ ਹੀ ਆਉਂਦੀ ਜਾਂਦੀ ਹੈ ਸਾਡੀ।
ਇਹ ਉੱਥੇ ਮੇਨ ਰੋਡ ਤੇ ਆਉਂਦੀ ਹੋਣੀ ਹੈ ਨਾ, ਇੱਕੋ ਹੀ ਬੱਸ ਆ।
ਹਾਂਜੀ। ਹਾਂਜੀ।
ਤੇ ਮੈਡੀਕਲ ਸਹੂਲਤਾਂ ਜਿੱਦਾਂ?
ਉਹ ਤੇ ਘੱਟ ਹੈ।
ਹਾਂਜੀ,
ਘੱਟ ਹੈ ਮੈਡੀਕਲ ਸਹੂਲਤ।
ਆ ਇੱਥੇ ਮੈਨੂੰ ਕੁਝ ਦਿਖਿਆ ਹੀ ਨਹੀਂ ਆ ਰਸਤੇ 'ਚ ਆਉਂਦੇ ਜਾਂਦੇ ਹੈ ਨਾ। ਕਿੰਨੇ ਕੁ ਘਰ ਆ?
ਘਰ ਤੇ ਬਹੁਤੇ ਹੈ, ਰਹਿੰਦੇ ਨਹੀਂ ਲੋਕ ਜ਼ਿਆਦੇ।
ਛੱਡ ਗਏ ਆ?
ਛੱਡ ਗਏ ਆ।
ਕਿੱਥੇ ਗਏ?
ਕੁਛ ਇੱਧਰ ਚਲ ਗਏ ਹੈ ਹਿਮਾਚਲ ਤੇ ਕੁਛ ਇੱਧਰ ਹੁਸ਼ਿਆਰਪੁਰ।
ਹਾਂਜੀ, ਅੱਛਾ ਅੱਛਾ, ਹੁਸ਼ਿਆਰਪੁਰ, ਹਿਮਾਚਲ।
ਹਾਂਜੀ।
ਆਹੋ ਨਹੀਂ, ਇਹ ਤਾਂ ਚਲੋ ਮੈਂ ਪਿੱਛੇ ਵੀ ਦੇਖਿਆ ਆ ਕੇ ਨਾ, ਜਦੋਂ ਪਹਿਲਾਂ ਆਇਆ ਨਾ ਮੈਂ, ਲੰਬੀ ਪਿੰਡ ਪਿੱਛੇ ਉੱਪਰ ਹੈਗਾ ਆ ਮੈਗਰੋਵਾਲ ਵੱਲੋਂ, ਉਹ ਵੀ ਖਾਲੀ ਹੋ ਗਿਆ ਸਾਰਾ ਹੀ ਜਿੱਦਾਂ ਨਾ ਪਿੰਡ, ਤੇ ਉਹ ਵੀ ਥੱਲੇ ਚਲੇ ਗਏ ਇੱਦਾਂ। ਕਿਹੜੀ ਕਲਾਸ 'ਚ ਪੜ੍ਹਦੇ?
ਟੈਂਥ।
ਕਿੱਥੇ?
ਉੱਪਰ ਸਕੂਲ, ਪਟਿਆਲਾ ਸਕੂਲ।
ਪਟਿਆਲ ਸਕੂਲੇ, ਹਾਂ ਹੈਗਾ ਉੱਥੇ, ਠੀਕ ਆ, ਮੈਨੂੰ ਪਤਾ ਲੱਗਾ ਇਹ। ਚਲੋ, ਜਾਣੇ ਕਿੱਦਾਂ?
ਪੈਦਲ।
ਪੈਦਲ। ਤੇ ਜ- ਕੋਈ ਜੰਗਲੀ ਜਾਨਵਰਾਂ ਦਾ ਖਤਰਾ ਵਗੈਰਾ ਤਾਂ ਨਹੀਂ ਹੁੰਦਾ?
ਨਹੀਂ।
ਅੱਛਾ ਚਲੋ।
ਕਈ ਕਈ ਵਾਰ ਆ ਜਾਂਦੇ।
ਫੇਰ ਕਿੱਦਾਂ ਟੱਕਰ ਟੱਕਰੇ ਹੋਏ ਕਦੀ?
ਹਾਂ, ਇੱਕ ਵਾਰ ਹੋਇਆ ਥਾ।
ਕੀ ਕ- ਕੀ ਸੀਗਾ?
ਤੇਂਦੂਆ।
ਫੇਰ ਕੀ ਹੋਇਆ?
ਤੇ ਮੁੜ ਗਏ ਅਸੀਂ।
ਨਹੀਂ, ਤੂੰ ਮੁੜ ਗਿਆ ਕਿ ਉਹ ਮੁੜ ਗਿਆ ਜੀ?
ਸਾਰੇ ਨਹੀਂ, ਮਤਲਬ ਇੱਕ ਸਾਥ ਚੱਲੇ ਹੁੰਦੇ ਨਾ ਸਾਰੇ ਨਿਆਣੇ, ਅਸੀਂ ਮੁੜ ਗਏ।
ਅੱਛਾ ਅੱਛਾ, ਚਲੋ ਠੀਕ।
ਚੈਨਲ ਦਾ ਨਾਮ ਕੀ ਤੁਹਾਡੇ?
Jaja Vlogger, J A J A, Jaja village ਪਾ ਲਓ ਚਾਹੇ Jaja Vlogger. ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਕੀ ਹਾਲ ਆ? ਆ ਕੀ ਆਟਾ ਲੈ ਕੇ ਆਏ ਆ?
ਹਾਂ ਭਾਜੀ।
ਹੈਂ, ਇਹ ਕੀ ਆ?
ਨਾ ਨਾ। ਇਹ ਭੰਡਾਰੇ ਦੀ
ਉੱਪਰ ਭੰਡਾਰਾ ਸੀ,
ਹੈਂ,
ਰੋਟੀ ਭੰਡਾਰਾ।
ਭੰਡਾਰਾ ਸੀ ਉੱਪਰ।
ਕਿੱਥੇ ਭੰਡਾਰਾ ਜਾ ਹੋ ਜਾਂਦਾ ਬਾਈਕ ਲੈ ਕੇ?
ਹਾਂਜੀ।
ਕਿੱਥੇ, ਕਿਹੜੇ ਪਿੰਡ ਦੇ ਆ ਤੁਸੀਂ?
ਅਸੀਂ
ਇਹ ਬਾੜਾ ਮੱਲਾ।
ਕਿਆ ਪਤਾ ਕਿਹੜੀ ਨੌਵੀਂ ਕਲਾਸ ਚ ਤੇ ਅੱਠਵੀਂ ਕਲਾਸ ਚ?
ਹਾਂਜੀ। ਪਲੱਸ ਟੂ ਚ।
ਪਲੱਸ ਟੂ ਚ ਆ?
ਹਾਂਜੀ।
ਆਹ ਮੁੰਡਾ ਯਾਰ, ਤੁਸੀਂ ਕੁਝ ਖਾਂਦੇ ਨਹੀਂ?
ਹਾਂਜੀ।
ਪੰਜਾਬ ਦੇ ਨਹੀਂ ਹੈਗੇ ਤੁਸੀਂ?
ਪੰਜਾਬ ਦੇ ਹੀ ਆ ਭਾਜੀ।
ਤੇ ਫੇਰ ਖਾਓ ਫੇਰ ਕੁਛ, ਪਹਾੜਾਂ 'ਚ ਘੱਟ ਮਿਲਦਾ ਖਾਣ ਨੂੰ ਇੱਥੇ।
ਯਾਰ ਤੁਹਾਡੇ ਤਾਂ ਆਲੇ ਦੁਆਲਾ ਸੋਹਣਾ ਹੀ ਬਹੁਤ ਆ ਇੱਥੇ, ਮੈਂ ਦੇਖ ਕੇ ਆਇਆ ਰਸਤੇ ਥਾਣੀ, ਮਜ਼ਾ ਹੀ ਆ ਗਿਆ ਮੈਨੂੰ।
ਹਾਂਜੀ।
ਪਹਿਲੀ ਵਾਰੀ ਆਇਆ ਮੈਂ ਟਾਂਡਾ ਉੜ ਮੋੜ ਤਾਂ ਸੁਣਿਆ, ਟਾਂਡਾ ਉੜ ਮੋੜ,
ਟਾਂਡਾ ਇਹ ਟਾਂਡਾ।
ਟਾਂਡਾ, ਹਾਂ ਟਾਂਡਾ, ਉੱਥੋਂ ਆ ਮੈਂ। ਮੈਨੂੰ ਤਾਂ ਤੁਹਾਡਾ ਇਲਾਕਾ ਬਹੁਤ ਸੋਹਣਾ ਲੱਗਾ। ਸਾਰੇ ਪੰਜਾਬ ਦੇ ਕਈ ਮੈਂ ਇੱਧਰ ਘੁੰਮਿਆ ਆ, ਪਰ ਇੱਥੇ ਥੋੜ੍ਹਾ ਜਿਹਾ ਇੱਧਰ ਜਾ ਕੇ ਨਾ ਜਿਹੜੀ ਜਗ੍ਹਾ ਆਉਂਦੀ ਆ ਜਿੱਥੇ ਕਿੰਨੇ ਦਰਖਤ ਲੱਗੇ ਚੀੜ ਦੇ, ਬਹੁਤ ਸੋਹਣੀ ਜਗ੍ਹਾ ਆ, ਮਜ਼ਾ ਆ ਗਿਆ।
ਹਾਂਜੀ। ਹਾਂਜੀ।
ਚਲੋ ਠੀਕ ਆ ਮੇਰੇ ਭਰਾ, ਹੈ ਹੈ ਨਹੀਂ ਚਲੋ ਜਾਵਾਂਗੇ ਯਾਰ ਜ਼ਰੂਰ।
ਲੰਗਰ ਖਾਇਓ ਭਾਜੀ। ਲੰਗਰ ਖਾਏ। ਪੋਸਟਰ ਲੱਗਿਆ ਸਾਹਮਣੇ ਪਿੰਡ ਸੀ ਦੁਆਬਾ।
ਅੱਛਾ ਇੱਦਾਂ ਬਾਈਕ ਚੱਲ ਜਾਂਦੀ ਆਰਾਮ ਨਾਲ?
ਬਾਈਕ ਚੱਲ ਜਾਂਦੀ ਉੱਪਰ ਤੱਕ।
ਚੱਲ ਠੀਕ ਆ ਮੇਰਾ ਭਰਾ, ਚੰਗਾ ਫੇਰ, ਸ਼ੁਕਰੀਆ ਬਹੁਤ ਬਹੁਤ। ਆਹ ਲੱਗਾ ਜੀ ਪੋਸਟਰ ਸਾਲਾਨਾ ਭੰਡਾਰਾ, ਚਲੋ ਦੇਖਦੇ ਆ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ? ਥੱਲੇ ਨਿਆਣੇ ਮਿਲੇ ਸੀ, ਮੈਂ ਕਿੱਥੋਂ ਆਏ, ਕਹਿੰਦੇ ਵੀ ਮੰਦਰ ਆ ਇੱਥੇ, ਮੈਂ ਕਿਹਾ ਚਲੋ ਦੇਖ ਆਉਂਦੇ ਆ।
ਅੱਛਾ ਜੀ। ਨਹੀਂ ਨਹੀਂ, ਠੀਕ ਹੈ।
ਹੋਰ ਸੁਣਾਓ?
ਵਧੀਆ ਵਧੀਆ। ਬੈਠੋ, ਲੰਗਰ ਛਕੋ।
ਬਸ ਕੋਈ ਨਹੀਂ। ਹੋਰ ਭਾਜੀ ਸਤਿ ਸ਼੍ਰੀ ਅਕਾਲ ਜੀ। ਇਹ ਕਿੰਨੇ ਵਜੇ ਸ਼ੁਰੂਆਤ ਹੁੰਦੀ ਇੱਥੇ ਸਾਲਾਨਾ ਭੰਡਾਰਾ ਨਾ, ਇਹ ਕਿੰਨੇ ਵਜੇ ਸ਼ੁਰੂਆਤ ਹੋਈ ਸੀ?
ਇਹ ਸਵੇਰੇ ਗਿਆਰਾਂ ਕੁ ਵਜੇ ਜੀ, ਸਵੇਰੇ ਨੌ ਛੇ ਨੌ ਵਜੇ ਸ਼ੁਰੂ ਹੋ ਜਾਂਦਾ ਜੀ।
ਅੱਛਾ ਜੀ। ਮੈਨੂੰ ਲੱਗਦਾ ਅੱਜ ਨਾ ਉੱਥੇ ਵੀ ਸੀਗਾ ਇੱਕ ਬਾਬਾ ਔਗਣਨਾਥ ਜੀ ਆ, ਉਹਨਾਂ ਦਾ ਹੀ ਭੰਡਾਰਾ ਹੈਗਾ ਸ਼ਾਇਦ ਨਾ ਅੱਜ, ਜਾਂਦੇ ਉੱਧਰ ਵੀ ਜਾ ਕੇ ਆਉਣਾ। ਹੋਰ ਸੁਣਾਓ ਕਿੱਦਾਂ? ਚਲੋ ਪਾਣੀ ਹੈ ਕਿਤੇ ਹੱਥ ਧੋਣ ਨੂੰ? ਅੱਛਾ ਇੱਧਰ ਹੀ ਬਸ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਮੈਂ ਧੋ ਲੈਣਾ। ਆ ਜਾ ਮੇਰਾ ਭਰਾ। ਬਸ ਬਸ ਥੋੜਾ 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 ਥੋੜਾ।
ਤੁਸੀਂ ਕਿੱਥੇ ਤੇ ਹੋ?
ਮੈਂ ਟਾਂਡੇ ਤੋਂ।
ਇਹ ਤੁਸੀਂ ਗਲ ਦੇ ਵਿੱਚ ਗੋਪਰੋ ਪਾਇਆ?
ਗੋਪਰੋ ਗੋਪਰੋ ਚੈਨਲ ਆ ਮੇਰਾ YouTube ਤੇ।
ਹੈ ਕਿੰਨੇ ਮਿਲੀਅਨ ਸਬਸਕ੍ਰਾਈਬਰ?
ਓ ਵਾਓ, ਮਿਲੀਅਨ
ਕਿੰਨੇ ਹੈ?
ਇੱਕ ਲੱਖ।
ਨਾਮ ਕੀ ਹੈ?
Jaja Vlogger. ਲਓ ਜੀ ਬਾਬਾ ਜੀ ਦਰਸ਼ਨ ਕਰੀਏ ਪਹਿਲਾਂ। ਲਓ ਯਾਰ, ਰੱਖ ਲਓ ਮੇਰਾ ਭਰਾ। ਇਹ ਕਿੱਧਰ ਮੰਦਰ ਆਪਣਾ? ਇੱਧਰ ਹੀ ਹੈ ਜੀ।
ਹੋਰ ਭਾਜੀ ਕਿਹੜੇ ਪਿੰਡ ਤੋਂ ਜੀ?
ਹਾਂਜੀ ਹਾਂਜੀ, ਇਹ ਵੀ ਪਿੰਡ ਹੀ ਸਾਡਾ।
ਹਾਂਜੀ, ਇਹ ਕੀ ਨਾਮ ਆ?
ਸਾਡਾ ਹੀ ਪਿੰਡ। ਇਹ ਪਿੰਡ ਪਟਿਆਲਾ।
ਨਹੀਂ, ਪਟਿਆਲ ਦਾ ਮਹੱਲਾ ਆ ਕੋਈ ਇਹ?
ਹਾਂ, ਬਾੜਾ ਮਹੱਲਾ ਬੋਲਦੇ।
ਬਾੜਾ ਮਹੱਲਾ ਤੋਂ, ਅੱਛਾ, ਓਕੇ ਓਕੇ। ਤਾਈਓ ਉੱਥੇ ਕੋਈ ਵੀ ਹੈ ਨਹੀਂ ਸੀ। ਮੈਂ ਜਾ ਕੇ ਆਇਆ, ਉੱਥੇ ਕੋਈ ਵੀ, ਮੈਂ ਕਿਹਾ ਯਾਰ ਇੱਥੇ ਕੋਈ ਹੈਗਾ ਵੀ ਹੈ ਕਿ ਨਹੀਂ?
ਅੱਛਾ ਅੱਛਾ, ਨਹੀਂ ਇੱਥੇ ਜ਼ਿਆਦਾ ਸੀਗਾ।
ਕਹਿੰਦੇ ਕੁਛ ਇੱਕ ਬਾਅਦ ਵਿੱਚ ਜਾਂਦੇ ਹੋਏ ਮਿਲੇ ਮੈਨੂੰ ਤੇ ਕਹਿੰਦੇ ਹਾਂ, ਨਹੀਂ ਉਹ ਪਤਾ ਲੱਗ ਗਿਆ ਮੈਨੂੰ।
ਨਹੀਂ, ਇੱਥੇ ਫੰਕਸ਼ਨ
ਉੱਦਾਂ ਵੈਸੇ ਕਹਿੰਦੇ ਕਾਫੀ ਕੁਛ ਕੁ ਪਰਿਵਾਰ ਛੱਡ ਗਏ, ਉਹ ਆ ਹੁਸ਼ਿਆਰਪੁਰ ਚਲੇ ਗਏ ਜਾਂ
ਨਹੀਂ, ਅੱਧੇ ਖਾਲੀ ਹੈ।
ਖਾਲੀ ਆ। ਹਾਂ, ਖਾਲੀ ਖਾਲੀ। ਚਲੋ ਪਾਣੀ ਰਹਿਣ ਦਿਓ, ਪਾਣੀ ਨਹੀਂ ਪੀਣਾ ਮੈਂ। ਆ ਗਈ ਆ ਜੀ, ਦੇ ਦਿਓ ਦੇ ਦਿਓ ਜ਼ਰੂਰ। ਮਾਣੀ ਤਾਂ ਮੈਨੂੰ ਕਦੀ ਕਦੀ ਖਾਣ ਦਾ ਮੌਕਾ ਮਿਲਦਾ। ਥੋੜ੍ਹੀ ਹੋਰ ਦੇ ਦਿਓ, ਥੋੜ੍ਹੀ ਜਿਹੀ, ਬਾਅਦ 'ਚ ਦੇਖ ਲਾਂਗੇ। ਬਸ ਬਸ, ਸ਼ੁਕਰੀਆ। ਲਓ ਜੀ, ਨਸੀਬਾਂ 'ਚ ਸੀਗਾ ਅੱਜ। ਨਹੀਂ ਭਾਜੀ, ਪਾਣੀ ਨਹੀਂ ਲੈਣਾ। ਨਾ ਨਾ ਨਾ, ਆ ਲੈ ਜਾਓ, ਗਲਾਸ ਵੀ ਲੈ ਜਾਓ, ਖਾਲੀ ਆ, ਉੱਦਾਂ ਹੀ ਸਾਫ਼ ਹੀ ਆ। ਮੁੰਡਾ ਮੁੰਡਾ ਬਾਹਰੋਂ ਆਇਆ।
ਹਾਂਜੀ।
ਮੈਂ ਕਿਹਾ ਬਾਹਰੋਂ ਆਇਆ ਤੂੰ ਸਪੈਸ਼ਲੀ ਇੱਥੇ ਹੈ ਨਾ?
ਨਹੀਂ, ਮੇਰਾ ਪਿੰਡ ਇਹੀ ਹੈ, ਅਸੀਂ ਉੱਦਾਂ ਸ਼ਿਫਟ ਹੋਏ ਆ।
ਫਿਰ ਤੂੰ ਉੱਦਾਂ ਸ਼ਿਫਟ ਹੋਏ ਉੱਥੇ ਹੈ ਨਾ? ਹੁਸ਼ਿਆਰਪੁਰ ਰਹਿੰਦੇ ਆ ਉੱਦਾਂ? ਨਹੀਂ, ਰਹਿੰਦੇ ਕਿਹੜੀ ਜਗ੍ਹਾ ਤੇ ਆ?
ਰਸੂਲਪੁਰ ਆ ਅੱਜੋਵਾਲ।
ਅੱਛਾ, ਜੋ ਵਾਲੇ ਰਹਿੰਦੇ, ਠੀਕ ਹੈ ਠੀਕ ਹੈ। ਆ ਹੁਸ਼ਿਆਰਪੁਰ ਵਗੈਰਾ ਲਾਗੇ ਪੈਂਦਾ ਨਾ, ਸਾਰੀਆਂ ਸਹੂਲਤਾਂ ਹੈਗੀਆਂ ਉੱਥੇ। ਚਲੋ, ਇੱਥੇ ਘਰ ਹੈਗਾ ਆ? ਚਲੋ ਵਧੀਆ ਵਧੀਆ ਵਧੀਆ। ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਭਾਜੀ ਰੋਟੀ ਖਾਧੀ?
ਬਿਲਕੁਲ ਜੀ ਬਿਲਕੁਲ।
ਭਾਈ ਪ੍ਰਸ਼ਾਦਾ ਲੈ ਜਾਵੇ।
ਨਹੀਂ ਜੀ ਨਹੀਂ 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 ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਦੂਰ ਜਾਣਾ, ਸਾਂਭਣਾ ਔਖਾ ਹੋ ਜਾਂਦਾ, ਹੋਰ ਕੋਈ ਗੱਲ ਨਹੀਂ।
ਨਹੀਂ ਭਾਜੀ, ਪੈਕ ਕੀਤੇ ਆ ਮੰਨ ਮੰਨੋ ਤਾਂ ਕਿਆ ਹੋਇਆ? ਲਿਆ ਲਿਆ ਪੁੱਤ, ਅੰਕ ਲਿਆ ਲਿਆ।
ਹਾਂਜੀ, ਕਿੱਦਾਂ?
ਹੋਰ ਕਿਆ,
ਆਹੋ, ਇਹ ਗੱਲ ਤੁਹਾਡੀ ਸਹੀ ਆ। ਹਾਂਜੀ, ਚਲੋ ਨਹੀਂ, ਚਲੋ ਕੋਈ ਨਹੀਂ, ਧੰਨਵਾਦ ਬਹੁਤ ਬਹੁਤ।
ਹੋਰ ਕਿਆ ਜੀ, ਪੈਕ ਕੀਤੇ ਆ ਭਾਈ।
ਨਹੀਂ ਜੀ ਨਹੀਂ, ਬਹੁਤ ਵਧੀਆ, ਬਹੁਤ ਸੋਹਣਾ ਇੱਧਰ।
ਪੱਤਰਕਾਰ ਹੋ?
ਨਹੀਂ ਨਹੀਂ, ਵੈਸੇ ਸ਼ੌਂਕ ਨੂੰ ਹੀ।
ਭਾਈ ਦਿੱਲੀ ਕਰਦੇ ਨੇ ਜੋਬ ਨਾ, ਤੇ ਬਾਕੀ ਉੱਦਾਂ ਕਿਤੇ ਵਿਹਲੇ ਟਾਈਮ ਆ ਜਾਂਦੇ ਘੁੰਮਣ ਫਿਰਨ,
ਮੈਂ ਦਿੱਲੀ ਮੇਰੀ ਪ੍ਰਾਈਵੇਟ ਜੌਬ ਆ।
ਘੁੰਮਣ ਫਿਰਨ, ਠੀਕ
ਸ਼ੌਕ।
ਬਸ ਬਸ, ਪਿਛਲੇ ਚਾਰ ਸਾਲ ਤੋਂ ਵਰਕ ਫਰੋਮ ਹੋਮ ਚੱਲ ਰਿਹਾ ਹੈ ਤੇ ਮੈਂ ਆਪਣੇ ਪਿੰਡ 'ਚ ਹੀ ਆ, ਜਾਜਾ ਪਿੰਡ ਆ ਮੇਰਾ, ਟਾਂਡੇ ਦੇ ਲਾਗੇ।
ਹੈ, ਘੁੰਮਣਾ ਚਾਹੀਦਾ। ਠੀਕ ਹੈ ਜੀ।
ਸੈਟਰਡੇ ਸੰਡੇ ਕਦੀ ਕਿਤੇ ਟਾਈਮ ਲੱਗਦਾ ਤਾਂ ਮੈਂ ਇੱਧਰ ਨਿਕਲ ਆਉਂਦਾ।
ਠੀਕ ਹੈ।
ਲਾਗੇ ਲਾਗੇ ਦੀਆਂ ਜਗ੍ਹਾ ਦੀ ਇੱਕ ਨਾ ਆਪਣੇ ਲਾਗੇ ਝੂਰਾ ਪਿੰਡ ਆ, ਚੜਾਂਗ ਟੋਲ ਪਲਾਜ਼ਾ ਸੁਣਿਆ ਹੋਣਾ ਚੜਾਂਗ ਦਾ, ਉੱਥੇ ਝੂਰਾ ਪਿੰਡ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹੈਗਾ।
ਉੱਥੇ ਇੱਕ ਬਜ਼ੁਰਗ ਆ, ਟੀਚਰ ਸੀਗੇ ਉਹ, ਹੈਗੇ ਆ ਮਤਲਬ ਹੁਣ ਵੀ ਸਤਾਸੀ ਸਾਲ ਦੀ ਏਜ ਆ। ਉਹ ਜੜੀ ਬੂਟੀਆਂ ਦਾ ਬਹੁਤ ਗਿਆਨ ਰੱਖਦੇ ਆ, ਸ਼ੌਂਕ ਨੂੰ ਉਹਨਾਂ ਨੇ ਦੂਰੋਂ ਦੂਰੋਂ ਲਿਆਂਦੀਆਂ ਆ ਤੇ ਉਹਨਾਂ ਤੋਂ ਫਿਰ ਜੜੀਆਂ ਬੂਟੀਆਂ ਦਾ ਵੀ ਮਤਲਬ ਪੁੱਛਦੇ ਰਹੀਦਾ ਉਹਦੇ ਬਾਰੇ।
ਅੱਛਾ ਜੀ।
ਉਹ ਬਹੁਤ ਚੱਲੀਆਂ ਵੀਡੀਓਜ਼ ਜਿੱਦਾਂ ਨਾ ਕਿ ਗਿਆਨ ਉਹ ਉਹਦੇ ਬਾਰੇ ਲੋਕਾਂ ਨੂੰ ਚੰਗਾ ਲੱਗਾ ਵੀ ਆਹ ਜੜੀ ਬੂਟੀ ਕਿਹੜੇ ਕੰਮ ਆਉਂਦੀ, ਕਿੱਦਾਂ ਆਉਂਦੀ ਆ।
ਹਾਂ, ਇਹ ਤਾਂ ਹੈ ਜੀ।
ਤੇ ਉਹ ਜਦੋਂ ਹੁਣ ਮੈਂ ਲੰਘਦਾ ਵੜਦਾ, ਮੈਂ ਲੋਕਾਂ ਕੋਲ ਪੁੱਛਦਾ ਰਹਿੰਦਾ ਵੀ ਇੱਥੇ ਕਿਹੜੀ ਕਿਹੜੀ ਜੜੀ ਬੂਟੀ ਆ।
ਠੀਕ ਹੈ।
ਤੇ ਬਹੁਤੇ ਲੋਕਾਂ ਨੂੰ ਜਿੱਦਾਂ ਹੁਣ ਤੁਸੀਂ ਪਹਾੜ 'ਚ ਆ, ਇੱਥੇ ਆਪਣੀ ਲੋਕਲ ਜੜੀ ਬੂਟੀ ਬਹੁਤ ਹੈ, ਜਿੱਦਾਂ ਕੜੀ ਪੱਤਾ ਬਹੁਤ ਹੈ ਇੱਥੇ, ਬਹੁਤ ਜ਼ਿਆਦਾ।
ਬਹੁਤ ਜੀ ਅਣਮੁੱਲ
ਤੇ ਗਲੋ ਬਹੁਤ ਆ ਜੀ।
ਗਲੋ ਗਲੋ ਚਲੋ ਥੱਲੇ ਵੀ ਹੈਗੀ ਆ। ਇੱਥੇ ਦਾ ਜਿਹੜਾ ਪੇੜ ਆ ਤੁਹਾਡਾ ਖੈਰ, ਉਹ ਹੈ ਨਹੀਂ ਥੱਲੇ, ਹੈ ਨਹੀਂਗਾ ਉਹ ਖੈਰ ਇੱਥੇ ਆ ਉਹ ਜਿਹਦੀ ਜਿਹੜੀ ਕਿ ਖੈਰ ਹੀ ਤਾਂ ਮੇਨ ਆ। ਬਿਲਕੁਲ ਸਹੀ ਗੱਲ ਆ। ਤੇ
ਖੈਰ ਹੈ ਚੀਲਾਂ ਜੀ,
ਦੇਖੋ ਜੀ ਹੋਰ
ਰੋਜ਼ਾ ਲੱਗਦਾ ਚੀਲ ਦੀ ਜਿਹੜੀ ਹਵਾ ਹੈ ਕੈਂਸਰ ਵਾਸਤੇ ਵਧੀਆ ਹੁੰਦੀ।
ਜਿਹੜੀ ਤੁਸੀਂ ਆ ਗੱਲ ਹਵਾ ਕਹੀ ਨਾ, ਹਵਾ ਦੀ, ਇੱਥੇ ਬਹੁਤ ਜੜੀ ਬੂਟੀ ਆ ਜਿਹਦੀ ਹਵਾ ਜਿਹਦੇ ਕੋਲ ਬਹਿ ਕੇ ਨਾ ਤੁਹਾਡੀਆਂ ਕਾਫੀ ਪ੍ਰੋਬਲਮਸ ਹਟ ਜਾਂਦੀਆਂ ਆ।
ਹਾਂਜੀ ਹਾਂਜੀ,
ਸਾਨੂੰ ਕਈਆਂ ਦਾ ਪਤਾ ਹੀ ਨਹੀਂ ਜੀ ਜੜੀ ਬੂਟੀਆਂ ਦਾ, ਬਹੁਤ ਜੜੀ ਬੂਟੀ ਆ।
ਉਹੀ ਹੈ ਜੀ।
ਆ ਤੁਹਾਡੀ ਜਿਹੜੀ ਜਿਹਨੂੰ ਚੜੈਲ ਬੂਟੀ ਕਹਿੰਦੇ, ਉਹ ਵੀ ਤਾਂ ਕੰਮ ਆਉਂਦੀ ਆ। ਉਹਦੀ ਉਹਦੀ ਸਪਰੇਅ ਕਰਦੇ ਆ, ਕੀੜੇ ਮਾਰ ਦਵਾਈਆਂ ਬਣਾਉਂਦੇ ਉਹਦੀਆਂ ਕਰਦੇ ਆ, ਬਹੁਤ ਕੁਛ ਆ। ਚਲੋ ਠੀਕ ਹੈ ਜੀ, ਬਹੁਤ ਚੰਗਾ, ਬਹੁਤ ਸੋਹਣਾ ਲੱਗਾ ਜੀ ਤੁਹਾਨੂੰ ਮਿਲ ਕੇ ਸਾਰਿਆਂ ਨਾਲ। ਬਾਕੀ ਚਲੋ ਇੱਕ ਚਾਂਸ ਹੁੰਦੇ ਆ, ਕਦੀ ਪਤਾ ਨਹੀਂ ਮਿਲਣਾ ਕਿ ਨਹੀਂ ਮਿਲਣਾ ਉੱਦਾਂ ਦੁਬਾਰਾ। ਮੈਂ ਗੱਲ ਕਰਦਾ ਇੰਨੇ ਜਾਣੇ ਇਕੱਠਿਆਂ ਨੇ, ਕਿਤੇ ਤੁਸੀਂ ਇਕੱਲੇ ਮਿਲ ਪਏ ਮਿਲ ਪਏ ਵੱਖਰੀ ਗੱਲ ਆ।
ਹੋਰ ਜੀ ਹੋਰ, ਹੋਰ ਜੀ ਹੋਰ ਜੀ,
ਚਲੋ ਚੰਗਾ ਜੀ, ਚੰਗਾ। ਅਗਲੇ ਭੰਡਾਰੇ ਤੇ ਮੈਂ ਆਸ ਕਰਦਾ ਮੈਂ ਹੋਵਾਂ ਇੱਥੇ।
ਠੀਕ ਹੈ।
ਚਲੋ ਜੀ ਠੀਕ ਹੈ ਜੀ,
ਨੰਬਰ ਦੇ ਦਿਓ ਫਿਰ।
ਅਪ੍ਰੈਲ ਦਾ ਪਹਿਲਾ ਐਤਵਾਰ, ਠੀਕ ਹੈ ਜੀ। ਹਾਂਜੀ ਨੰਬਰ ਨੰਬਰ ਲੈ ਲਓ ਮੇਰਾ ਜਾਂ ਦੇ ਦਿਓ ਮੈਨੂੰ ਕੋਈ ਵੀ ਨੰਬਰ।
ਟਾਈਮ ਕੱਢ ਕੇ ਜੂਨ ਦੇ ਪਹਿਲੇ ਐਤਵਾਰ ਨੂੰ ਆਉਣਾ।
ਹੂੰ ਹਾਂਜੀ ਹਾਂਜੀ,
ਥੱਲੇ ਗੱਡੀਆਂ ਲੱਗੀਆਂ ਹੁੰਦੀਆਂ, ਪੰਜਾਹ ਗੱਡੀਆਂ ਲੱਗਦੀਆਂ।
ਭਾਈ ਥੱਲੇ ਹੋਰ ਵਧੀਆ, ਇਹ ਤੋਂ ਵੀ ਵਧੀਆ
ਬੋਰਡ ਵੀ ਲੱਗਿਆ ਰਸਤੇ 'ਚ।
ਥੱਲੇ ਪਾਣੀ ਵਗਦਾ।
ਪਾਣੀ ਪਾਣੀ ਚੱਲਦਾ, ਪਾਣੀ ਦੇ ਨਾਲ ਮੰਦਰ ਹੈਗਾ ਉੱਥੇ, ਹੋਰ ਵਧੀਆ।
ਉਹ ਮੈਨੂੰ ਪਤਾ। ਅੱਛਾ ਠੀਕ ਆ, ਮੈਂ ਚਲੋ
ਉੱਥੇ ਤਾਂ ਚਲੋ ਜੂਨ ਮਹੀਨੇ ਛੁੱਟੀਆਂ ਹੀ ਹੁੰਦੀਆਂ ਲਗਭਗ, ਜਨਤਾ ਜ਼ਿਆਦਾ ਹੀ ਜਾਂਦੀ।
ਅੱਛਾ ਜੀ, ਨਹੀਂ ਚਲੋ ਬਹੁਤ ਵਧੀਆ ਜੀ,
ਹਾਂਜੀ
ਦਸ ਵਜੇ ਦਸ ਵਜੇ ਦਰਸ਼ਨ ਦੇ ਦੇਣਾ।
ਜ਼ਰੂਰ ਜੀ, ਜ਼ਰੂਰ ਆਵਾਂਗਾ ਜੀ, ਜ਼ਰੂਰ ਆਵਾਂਗੇ। ਚੰਗਾ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਠੀਕ ਆ ਭਾਈ।
ਚੰਗਾ, ਓਕੇ ਮੇਰਾ ਭਰਾ, ਇੰਜੋਏ। ਮਲੋਟ ਤੋਂ ਚੱਲ ਕੇ ਅੱਗੇ ਆਇਆ ਸੀ ਬਾੜਾ, ਤੇ ਬਾੜੇ ਤੋਂ ਅੱਗੇ ਪਤਾ ਨਹੀਂ ਆ ਦੋ ਚਾਰ ਘਰ ਆਏ ਆ, ਉਹ ਪਤਾ ਨਹੀਂ ਕਿਹੜਾ ਮਹੱਲਾ ਜੀ ਇਹ ਆਇਆ ਜੀ। ਮੈਨੂੰ ਲੱਗਦਾ ਖੱਡੋ ਖਾਡੀ ਕਹਿ ਰਹੇ ਵੀ ਇੱਥੋਂ ਚੱਲ ਜਾਓ। ਮੈਨੂੰ ਲੱਗਦਾ ਮੈਂ ਇੱਥੇ ਆਇਆ ਆ ਇੱਕ ਵਾਰੀ। ਢੋਲਵਾਹਾ ਨੂੰ ਕਿੱਧਰ ਦੀ ਜਾਈਦਾ ਜੀ, ਕਿਹੜਾ ਰਸਤਾ ਤੁਹਾਨੂੰ ਵੀ ਨਹੀਂ ਪਤਾ? ਤੁਸੀਂ ਕਿੱਧਰੋਂ ਦੀ ਆਏ, ਕਿੱਥੇ ਆਏ? ਮਾਤਾ ਚਿੰਤਪੁਰਨੀ ਰੋਡ ਹੈ ਜੀ। ਆਹ ਦੇਖੋ ਜਟਰੋਫਾ, ਲਾਗੇ ਜਾ ਕੇ ਦਿਖਾਉਂਦੇ ਆ, ਆਮ ਹੀ ਲੱਗੇ ਆ ਸੜਕਾਂ ਤੇ ਇੱਥੇ। ਚਲੋ ਜੀ ਆ ਜਾਓ, ਅੱਗੇ ਵਧਦੇ ਆ। ਮੇਰੇ ਹਿਸਾਬ ਨਾਲ ਇਹ ਰਸਤਾ ਆ। ਮੈਨੂੰ ਥੋੜਾ ਥੋੜਾ ਆਭਾਸ ਹੋ ਰਿਹਾ ਕਿ ਇੱਥੋਂ ਮੈਂ ਆਇਆ ਆ। ਯੈਸ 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 ਯੈਸ, ਇੱਦਾਂ ਦੇ ਰਸਤੇ ਦੇਖੇ ਦੱਸੋ। ਓ ਵਾਹ ਜੀ ਵਾਹ, ਆਖਿਰਕਾਰ ਮੈਂ ਦੋ ਪਾਸੇ ਦੋ ਪਾਸੇ ਜੋੜਤੇ। ਮਲੋਟ ਤੋਂ ਕੋਟ ਪਟਿਆਲ ਹੁੰਦੇ ਹੋਏ ਮੈਂ ਅੱਪਰ ਕੋਟ ਆ ਗਿਆ। ਅੱਛਾ ਅੱਛਾ, ਇਹਨੂੰ ਤੁਸੀਂ ਕਹਿੰਦੇ ਆ ਮੰਦਰਾ, ਤੇ ਇਹਨੂੰ ਕੀ ਕਹਿੰਦੇ ਆ ਜਿਹੜੇ ਆਪਣੇ ਮਿੱਠਾ ਸਲੂਣਾ? ਅੱਛਾ ਜੀ, ਨਹੀਂ ਉੱਥੇ ਨਹੀਂ ਜਾ ਹੋਇਆ ਜੀ।
ਬਾਬਾ ਬਾਲਕ ਨਾਥ ਜੀ ਦੀ ਬਣਾਈ। ਉਹ ਉਹ
ਉਹ ਮੈਨੂੰ ਕਹਿੰਦੇ ਸੀਗੇ ਵੀ ਉੱਥੇ ਪੈਦਲ ਜਾਇਓ, ਉਦੋਂ ਜਦੋਂ ਖੱਡਾਂ ਖੁੱਡਾਂ ਬੰਦ ਹੋ ਗਈਆਂ ਨਾ ਫੇਰ ਜਾਇਓ ਵਿੱਚੋਂ ਦੀ।
ਨਹੀਂ ਨਹੀਂ, ਹੁਣ ਤੁਸੀਂ ਜਾ ਸਕਦੇ, ਬਾਈਕ ਬਾਈਕ ਵਗੈਰਾ ਸਭ ਕੁਝ ਜਾ ਸਕਦਾ ਹੈ।
ਹੁਣ ਜਸ ਹੁਣ ਬਾਈਕ ਵੀ ਜਾਂਦੀ ਹੈ ਉੱਥੇ ਤੱਕ।
ਜਾਣਾ ਮੈਨੂੰ ਧਰਮਪਾਲ ਜੀ ਨੇ ਵੀ ਕਿਹਾ ਵੀ ਉੱਥੇ ਜਾ ਕੇ ਆਇਓ।
ਉੱਥੇ ਜ਼ਰੂਰ ਜਾ ਕੇ, ਹਾਂ।
ਹਾਂ
ਉਹ ਬੜੀ ਸਮਝ ਲਓ ਵੀ ਜੋ ਬਾਬਾ ਬਾਲਕ ਨਾਥ ਜੀ ਦੀ ਉੱਥੇ ਜਗ੍ਹਾ ਹੈਗੀ ਨਾ, ਤੁਹਾਨੂੰ ਸੇਮ ਇੱਥੇ ਦਰਸ਼ਨ ਹੋਣਗੇ।
ਹਾਂਜੀ ਹਾਂਜੀ ਹਾਂਜੀ।